Jammu Kashmir 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ Pakistan ਤੇ ਵੱਡਾ ਐਕਸ਼ਨ ਲਿਆ ਤੇ ਉੱਥੇ ਦਾ ਪਾਣੀ ਵੀ ਬੰਦ ਕਰ ਦਿੱਤਾ। ਤੇ ਹੁਣ Pakistan ਦੇ ਵਿੱਚ ਪਾਣੀ ਬਿਨਾਂ ਕੀ ਹਾਲਾਤ ਨੇ, ਇਹ ਵੀ ਤੁਹਾਨੂੰ ਦੱਸਾਂਗੇ ਤੇ ਕੀ ਕਾਰਨ ਨੇ ਕਿ ਹੁਣ ਆਉਣ ਵਾਲੇ ਸਮੇਂ 'ਚ Pakistan ਰੇਗਿਸਤਾਨ ਵੀ ਬਣ ਸਕਦਾ ਹੈ, ਇਹ ਸਵਾਲ ਕਿਉਂ ਉੱਠਿਆ, ਤੁਹਾਨੂੰ ਦੱਸਾਂਗੇ ਕਿ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ sindhu jal sandhi ਤੋਂ ਦੂਰੀ ਬਣਾ ਲਈ ਹੈ ਅਤੇ ਆਜ਼ਾਦੀ ਤੋਂ ਬਾਅਦ ਭਾਰਤ ਅਤੇ Pakistan ਦਰਮਿਆਨ ਤਿੰਨ ਜੰਗਾਂ ਹੋ ਚੁੱਕੀਆਂ ਨੇ, ਪਰ sindhu jal sandhi ਜਾਰੀ ਰਹੀ। ਅੱਤਵਾਦੀ ਅੱਤਵਾਦ ਨੂੰ ਪਾਲਣ ਵਾਲਾ Pakistan ਆਪਣੀਆਂ ਗਤੀਵਿਧੀਆਂ ਤੋਂ ਪਿੱਛੇ ਨਹੀਂ ਹਟਿਆ, ਜਿਸ ਕਰਕੇ ਹੁਣ Pakistan ਨੂੰ ਭਾਰਤ ਦੇ ਕਰਾਰੇ ਹੱਥ ਵੇਖਣੇ ਪਏ। ਜਦੋਂ ਭਾਰਤ ਨੇ ਸਮਝੌਤੇ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ ਤਾਂ Pakistan ਨੇ ਆਪਣੀਆਂ ਆਮ ਧਮਕੀਆਂ ਦਾ ਸਹਾਰਾ ਲਿਆ। Pakistan ਨੇ ਕਿਹਾ ਕਿ ਉਹ ਭਾਰਤ ਦੇ ਇਸ ਕਦਮ ਨੂੰ ਜੰਗ ਦੀ ਸ਼ੁਰੂਆਤ ਵਜੋਂ ਦੇਖੇਗਾ, ਪਰ ਅਜਿਹਾ ਨਹੀਂ ਕਿ ਸਿਰਫ Pakistan ਸਰਕਾਰ ਹੀ ਡਰੀ ਹੋਈ ਹੈ, Pakistan ਦੇ ਲੋਕ ਵੀ ਡਰੇ ਹੋਏ ਨੇ। ਨਿਊਜ਼ ਏਜੰਸੀ ਰਾਇਟਰਜ਼ ਨਾਲ ਗੱਲਬਾਤ ਕਰਦਿਆਂ ਪਾਕਿਸਤਾਨੀ ਕਿਸਾਨ ਨੇ ਆਪਣੀਆਂ ਫਸਲਾਂ ਦੇ ਭਵਿੱਖ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ। ਉਹਨਾਂ ਕਿਹਾ ਹੈ ਕਿ ਦਰਿਆ ਦੇ ਪਾਣੀ ਦਾ ਪੱਧਰ ਕਾਫੀ ਘਟ ਗਿਆ ਹੈ, ਸਬਜ਼ੀਆਂ ਸੁੱਕ ਰਹੀਆਂ ਨੇ। ਕਿਸਾਨਾਂ ਨੇ ਕਿਹਾ ਕਿ ਜੇਕਰ ਭਾਰਤ ਨੇ ਪਾਣੀ ਬੰਦ ਕਰ ਦਿੱਤਾ ਤਾਂ ਪੂਰਾ ਦੇਸ਼ ਥਾਰ ਮਾਰੂਥਲ ਵਿੱਚ ਬਦਲ ਜਾਏਗਾ, ਅਸੀਂ ਭੁੱਖੇ ਮਰ ਜਾਵਾਂਗੇ। ਪਾਕਿਸਤਾਨੀ ਸਰਕਾਰ ਦੀ ਪ੍ਰਤੀਕਿਰਿਆ ਤੇ ਯੂਕੇ ਵਕਾਰ ਅਹਿਮਦ, ਇੱਕ ਅਰਥਸ਼ਾਸਤਰੀ ਅਤੇ ਸਲਾਹਕਾਰ ਫਰਮ ਆਕਸਫੋਰਡ ਪਾਲਿਸੀ ਮੈਨੇਜਮੈਂਟ ਦੇ ਟੀਮ ਲੀਡਰ ਨੇ ਕਿਹਾ ਕਿ Pakistan ਨੇ ਸੰਧੀ ਤੋਂ ਪਿੱਛੇ ਭਾਰਤ ਦੇ ਪਿੱਛੇ ਹਟਣ ਦੇ ਖਤਰੇ ਨੂੰ ਘੱਟ ਸਮਝ ਲਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੇਂਦਰੀ ਜਲ ਊਰਜਾ ਮੰਤਰੀ ਸੀ ਆਰ ਪਾਇਲਟ ਨੇ ਕਿਹਾ ਕਿ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਸਿੰਧੂ ਨਦੀ ਦੇ ਪਾਣੀ ਵਿੱਚ ਇੱਕ ਵੀ ਬੂੰਦ Pakistan ਨਾ ਪਹੁੰਚੇ। ਇਹ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ 'ਤੇ ਕਿਹਾ ਕਿ ਭਾਰਤ ਕੁਝ ਮਹੀਨਿਆਂ ਵਿੱਚ ਨਹਿਰਾਂ ਦੀ ਵਰਤੋਂ ਕਰਕੇ ਆਪਣੇ ਖੇਤਾਂ ਵਿੱਚ ਪਾਣੀ ਮੋੜ ਦੇਵੇਗਾ। ਹਾਲਾਂਕਿ ਪਣਬਿਜਲੀ ਡੈਮਾਂ ਦੇ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਚਾਰ ਤੋਂ ਸੱਤ ਸਾਲ ਦਾ ਸਮਾਂ ਲੱਗੂਗਾ। Pakistan ਵੱਲੋਂ ਪਾਣੀ ਬੰਦ ਕਰਨ ਨਾਲ ਨਾ ਸਿਰਫ ਖੇਤੀ ਤੇ ਅਸਰ ਪਏਗਾ, ਸਗੋਂ ਪਾਣੀ ਦੀ ਕਮੀ ਬਿਜਲੀ ਉਤਪਾਦਨ ਨੂੰ ਵੀ ਪ੍ਰਭਾਵਿਤ ਕਰੇਗੀ ਅਤੇ ਆਰਥਿਕਤਾ ਨੂੰ ਵੱਡਾ ਝਟਕਾ ਦੇਵੇਗੀ। ਕਰਾਚੀ ਦੀ ਇੱਕ ਖੋਜ ਫਰਮ Pakistan ਐਗਰੀਕਲਚਰ ਰਿਸਰਚ ਦੇ ਗਸ਼ਰੀਬ ਸ਼ੌਕਤ ਨੇ ਕਿਹਾ ਕਿ ਸਾਡੇ ਕੋਲ ਇਸ ਸਮੇਂ ਕੋਈ ਬਦਲ ਨਹੀਂ ਹੈਗਾ, ਕਿਉਂਕਿ ਜਦੋਂ ਵੀ Pakistan ਅਜਿਹੀਆਂ ਹਰਕਤਾਂ ਕਰਦਾ ਆਇਆ ਤਾਂ ਉਸ ਨੂੰ ਉਸਦਾ ਮੋੜ ਤੋੜਵਾਂ ਜਵਾਬ ਵੀ ਮਿਲਦਾ ਹੈ। ਬਹੁਤ ਸਾਰੇ ਦੇਸ਼ ਇਸੇ ਗੱਲਾਂ ਕਰਕੇ Pakistan ਤੋਂ ਖਫਾ ਖਾਂਦੇ ਰਹੇ, ਕਿਉਂਕਿ Pakistan ਆਪਣੀਆਂ ਨਾਕਾਮ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ। ਤਾਂ ਇੱਕ ਵੱਡਾ ਨੁਕਸਾਨ, ਜਾਨੀ ਮਾਲੀ ਨੁਕਸਾਨ ਜਿਹੜਾ ਕੀਤਾ ਹੈ ਬੇਕਸੂਰ ਲੋਕਾਂ ਦੇ ਉੱਤੇ, ਤਾਂ ਉਹ ਗਤੀਵਿਧੀਆਂ Pakistan ਕਰਵਾ ਰਿਹਾ ਹੈ, Pakistan ਅੱਤਵਾਦ ਨੂੰ ਬੜਾਵਾ ਦੇ ਰਿਹਾ ਹੈ, ਜਿਸ ਦਾ ਖਮਿਆਜਾ ਜਿਹੜਾ ਉਹ ਹੁਣ Pakistan ਨੂੰ ਭੁਗਤਣਾ ਪਏਗਾ। ਤਾਂ ਉਹ ਜਿਹੜੇ ਬੇਕਸੂਰ ਲੋਕ, ਜਿਹੜੇ ਸੈਲਾਨੀ ਘੁੰਮਣ ਫਿਰਨ ਵਾਸਤੇ, ਆਪਣੀ ਜ਼ਿੰਦਗੀ ਦਾ ਕੁਝ ਸਮਾਂ ਬਤੀਤ ਕਰਨ ਵਾਸਤੇ ਉੱਥੇ ਗਏ ਹੋਏ ਸੀਗੇ jammu Kashmir, ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਕਾਰਨ Pakistan ਦੀ ਇਸ ਨਕਾਬ ਹਰਕਤ ਦੀ ਪੂਰੇ ਵਿਸ਼ਵ ਦੇ ਵਿੱਚ ਨਿਖੇਧੀ ਹੋ ਰਹੀ ਹੈ ਤੇ ਭਾਰਤ ਵੀ ਮੋੜ ਤੋੜਵਾਂ ਜਵਾਬ ਦੇਣ ਵਾਸਤੇ ਤਿਆਰ ਹੈ ਤੇ ਲਗਾਤਾਰ ਦੇ ਵੀ ਰਿਹਾ ਹੈ। ਭਾਰਤ ਸਰਕਾਰ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਫੈਸਲੇ Pakistan ਖਿਲਾਫ ਲੈ ਸਕਦੀ ਹੈ ਤੇ ਕੁਝ ਹੋਰ ਸਮਝੌਤੇ ਵੀ ਰੱਦ ਹੋ ਸਕਦੇ ਨੇ, ਤਾਂ ਜੋ Pakistan ਨੂੰ ਆਪਣੀ ਇਸ ਹਰਕਤ ਦਾ ਅਹਿਸਾਸ ਹੋ ਸਕੇ। ਦਿਓ ਇਜਾਜ਼ਤ, ਧੰਨਵਾਦ।